ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਅੱਜ ਆਪਾਂ ਗੱਲ ਕਰਦੇ ਹਾਂ ਇਹਦੀ। ਇਹ ਲਿਆਂਦਾ ਮੈਂ ਕੱਲ੍ਹ ਤੀਹ ਰੁਪਈਆਂ ਦਾ ਬਈ, ਝੂਠ ਨਹੀਂ ਮਾਰਦੇ। ਇਹ ਵੀਹ ਦਾ, ਤੀਹ ਦਾ, ਚਾਲੀ ਦਾ ਐਂ ਮਿਲ ਜਾਂਦਾ। ਗਰਮੀ ਬਹੁਤ ਆ ਬਈ, ਕਿ ਤੁਹਾਡੇ ਸਾਹਮਣੇ ਮੈਂ ਵੀਡੀਓ ਪਾਈ ਸੀ ਪਹਿਲਾਂ, ਕਬੂਤਰੀ ਬਚਾ ਕੇ ਹਟੇ ਹਾਂ। ਪਾਣੀ ਪਿਆਉਣ ਨਾਲ ਹੀ ਸਹੀ ਹੋਈ, ਜਦੋਂ ਪਾਣੀ ਨਹੀਂ ਮਿਲਦਾ। ਅਤੇ ਉਸ ਕਰਕੇ ਇਹ ਭਰ ਕੇ ਆਪਦੀ ਇੱਕ ਕੰਧ 'ਤੇ ਰੱਖ ਦਿਓ, ਠੀਕ ਹੈ। ਜਿੰਨੇ ਵੀ ਆਪਾਂ ਜਾਣੇ ਹੈਗੇ ਆ ਨਾ, ਦਾਣੇ ਤਾਂ ਚੱਲ ਨਹੀਂ ਪਾ ਸਕਦੇ, ਪਾਣੀ ਤਾਂ ਪਾ ਸਕਦੇ ਆ ਯਾਰ। ਚਲੋ ਦਾਣੇ ਖੇਚਲ ਹੈ, ਇਹ ਵੀ ਇੱਕ ਖੇਚਲ ਹੈ। ਇਹਨੂੰ ਇੱਕ ਰੱਖ ਦਿਓ ਕੰਧ 'ਤੇ, ਜੇ ਰੋਜ਼ ਧੋ ਕੇ ਪਾ ਦਿਓ ਤਾਂ ਠੀਕ ਹੈ, ਨਹੀਂ ਤਾਂ ਤਿੰਨ ਦਿਨ ਤਾਂ ਇਹਦਾ ਪਾਣੀ ਊਂ ਹੀ ਚੱਲਦਾ ਰਹਿੰਦਾ। ਚੈੱਕ ਕਰਦੇ ਰਹੋ, ਧੋਣਾ ਧੋ ਕੇ ਪਾ ਦੋਗੇ ਤਾਂ ਬਾਹਲੀ ਵਧੀਆ ਗੱਲ। ਅੱਗੇ ਨਾ ਲੋਕ ਕਹਿੰਦੇ ਹੁੰਦੇ ਸੀਗੇ, ਸਿਆਣੇ ਕਹਿੰਦੇ ਹੁੰਦੇ ਸੀ, ਕਹਿੰਦੇ ਪਾਪ ਕੱਟੇ ਜਾਂਦੇ ਸੀ ਜੇ ਇਹ ਜਿਹਾ ਕੰਮ ਕਰਦੇ ਸੀ ਤਾਂ ਆਪਾਂ, ਜੇ ਆਪਾਂ ਇਹ ਜਿਹਾ ਕੰਮ ਕਰਦੇ ਸੀ ਤਾਂ ਪਾਪ ਕੱਟੇ ਜਾਂਦੇ ਸੀਗੇ। ਅਤੇ ਹੁਣ ਤਾਂ ਆਪਾਂ ਕਰੀ ਪਾਪ ਜਾਂਦੇ ਹਾਂ, ਕੋਈ ਪਾਪ ਕੱਟਣ ਵਾਲਾ ਕੰਮ ਹੀ ਨਹੀਂ ਕਰਦੇ ਯਾਰ। ਹੂੰ ਇੱਕ ਨਾ ਬੰਦੇ ਦੀ ਮੈਂ ਗੱਲ ਦੱਸਦਾ, ਉਹ ਕੀ ਹੋਇਆ ਨਾ, ਉਹਦੀ ਨਾ ਲੱਤ ਹੈ ਨਹੀਂ ਸੀ ਇੱਕ। ਅਤੇ ਮੈਂ ਉਹਨੂੰ ਪੁੱਛਿਆ, ਆ ਮੋਟਰ ਅੱਜ ਮੈਂ ਪਾਣੀ ਵੀ ਨਹੀਂ ਆਇਆ, ਮੋਟਰ ਛੱਡੀ ਹੋਈ ਹੈ। ਅਤੇ ਉਹਨੂੰ ਮੈਂ ਪੁੱਛਿਆ, ਮੈਂ ਸੈਰ ਕਰਨ ਜਦੋਂ ਗਏ, ਮੈਂ ਕੀ ਹੋ ਗਿਆ? ਕਹਿੰਦਾ ਅਸੀਂ ਯਾਰ ਪਾਪ ਕਰਦੇ ਹੁੰਦੇ ਸੀ। ਮੈਂ ਕਿਵੇਂ? ਕਹਿੰਦਾ ਯਾਰ ਮੈਨੂੰ ਤਾਂ ਕਿਸੇ ਨੇ ਦੱਸਿਆ, ਪੈਸਾ ਵਾਲਾ ਬੰਦਾ ਸੀ ਉਹ। ਉਹ ਕੀ ਕਰਦਾ ਸੀ, ਦਾਣੇ ਤਿੱਤਰਾਂ ਨੂੰ ਪਾ ਕੇ ਆਉਂਦਾ, ਕਬੂਤਰਾਂ ਨੂੰ, ਠੀਕ ਹੈ, ਸਾਰਾ ਕੁਛ ਪਾਉਣਾ ਉਹਨੇ, ਠੀਕ ਹੈ, ਗਾਂ ਮਿਲ ਗਈ, ਕੁਛ ਮਿਲ ਗਿਆ। ਮੈਂ ਕਿਹਾ ਇਹ ਕਿਉਂ? ਇਹ ਤਾਂ ਕਹਿੰਦਾ ਯਾਰ ਮੈਂ ਸਾਰਾ ਵੱਢਿਆ ਜਾਣਾ ਸੀ, ਇਹ ਮੇਰਾ ਰੁਕੇ ਤਾਂ ਜਾਂ ਉਹਦੇ ਮਨ 'ਚ ਧਿਆਇਆ ਵੀ ਰੱਬਾ ਮੈਂ ਦਾਣੇ ਪਾ ਦਿਆ ਕਰੂੰਗਾ। ਅਸੀਂ ਕਹਿੰਦਾ ਪੱਲੀ ਮੈਂ ਅਤੇ ਸਿਰੀ ਕਹਿੰਦਾ ਸਿੱਟ ਲਿਆ ਕਰੀਏ ਕਹਿੰਦਾ ਖੂਹ ਦੇ ਉੱਤੇ, ਅਤੇ ਕਬੂਤਰ ਫੜ ਕੇ ਕਹਿੰਦਾ ਖਾ ਜਾ ਕਰਗੇ ਅਤੇ ਬੱਚੇ ਉਹਨਾਂ ਦੇ ਵਿੱਚ ਮਰ ਜਿਆ ਕਰਨ। ਕੋਈ ਜਦੋਂ ਕਬੂਤਰੀ ਖਾ ਗਏ ਆਪਾਂ ਫੜ ਕੇ, ਤਿੱਤਰ ਫੜ ਕੇ ਖਾ ਲਏ, ਠੀਕ ਆ, ਉਹ ਪਾਪ। ਉਹ ਕਹਿੰਦਾ ਜਦੋਂ ਫਿਰ ਮੈਨੂੰ ਸਿਆਣੇ ਬੰਦੇ ਨੇ ਆਖਿਆ ਤੂੰ ਦਾਣੇ ਪਾਉਣ ਲੱਗ ਜਾ, ਸਹੀ ਹੋ ਜਾਏਗਾ, ਠੀਕ ਹੈ। ਅਤੇ ਫਿਰ ਮੈਂ ਧਿਆਇਆ ਅਤੇ ਉਦੋਂ ਬਾਅਦ 'ਚ ਮੇਰੇ ਮੋੜ ਪੈਣਾ ਸਹੀ ਹੋ ਗਿਆ। ਇਹ ਗੱਲਾਂ ਸੱਚੀਆਂ ਯਾਰ ਕਿਤੇ ਨਾ ਕਿਤੇ। ਅਤੇ ਓਕੇ, ਗਲਤੀ ਹੋ ਗਈ ਤਾਂ ਮਾਫ ਕਰ ਦਿਓ, ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਇਆ। ਅਤੇ ਓਕੇ ਜੀ, ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇੱਕ ਨਿੱਕਾ ਜਿਹਾ ਕੰਮ ਪਾਣੀ, ਅਤੇ ਚੈਨਲ ਨੂੰ Subscribe ਜ਼ਰੂਰ ਕਰਿਓ। ਓਕੇ ਜੀ, thank you.